ਪੁਰਾਣੇ ਸੱਭਿਆਚਾਰ ਵਿੱਚ ਲੜਕੀ ਦੀ ਡੋਲੀ ਤੁਰਨ ਤੋਂ ਪਹਿਲਾਂ ਉਸ ਦੀਆਂ ਸਖੀਆਂ ਸਹੇਲੀਆਂ ਲਾੜੇ ਨੂੰ ਛੰਦ ਸੁਣਾਉਣ ਲਈ ਮਜਬੂਰ ਕਰਦੀਆਂ ਸੀ। ਹਾਸਾ ਮਖੌਲ ਤੇ ਠੱਠਾ ਕੀਤਾ ਜਾਂਦਾ ਸੀ। ਮਨੋਰੰਜਨ ਵਜੋਂ ਛੰਦ ਸੁਣਨ ਤੇ ਸੁਣਾਉਣ ਦਾ ਰਿਵਾਜ ਸੀ। ਕੁੜੀਆਂ ਤੇ ਮੁਟਿਆਰਾਂ ਦਾ ਝੁਰਮਟ ਲਾੜੇ ਦੇ ਦੁਆਲੇ ਇਕੱਠਾ ਹੋ ਜਾਂਦਾ ਸੀ। ਖਿੜ-ਖਿੜ ਕਰਦੀਆਂ ਮੁਟਿਆਰਾਂ ਲਾੜੇ ਦੇ ਬੋਲਣ ਚੱਲਣ ਦੇ ਢੰਗ ਤਰੀਕੇ ਜਾਂ ਦਿਮਾਗੀ ਸੂਝ-ਬੂਝ ਤੇ ਹਾਜ਼ਰ ਜਵਾਬੀ ਦੀ ਪਰਖ ਲਈ ਛੰਦ ਸੁਣਾਉਣ ਨੂੰ ਆਖਦੀਆਂ ਸੀ। ਕਈ ਵਾਰ ਲਾੜੇ ਨਾਲ ਖੜ੍ਹੇ ਉਸਦੇ ਬਰਾਤੀ ਗੱਭਰੂ ਛੰਦ ਸੁਣਾਉਣ ਵਿੱਚ ਉਸਦੀ ਮਦਦ ਕਰਦੇ ਸਨ। ਕਈ ਵਾਰ ਇੱਕ ਲਾਈਨ ਉਸ ਦੀਆਂ ਸਾਲੀਆਂ ਜਾਂ ਸਹੇਲੀਆਂ ਬੋਲਦੀਆਂ ਸਨ ਤੇ ਦੂਜੀ ਲਾਈਨ ਲਾੜਾ ਬੋਲ ਕੇ ਪੂਰਾ ਕਰਦਾ ਸੀ। ਲਾੜਾ ਛੰਦ ਸੁਣਾਉਣ ਦੀ ਸ਼ੁਰੂਆਤ ਆਪਣੇ ਸੱਸ ਸਹੁਰੇ ਨੂੰ ਛੰਦ ਦਾ ਪਾਤਰ ਬਣਾਉਂਦਾ ਹੈ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਡਲੀ, ਸਹੁਰਾ ਫੁੱਲ ਗੁਲਾਬ ਦਾ, ਸੱਸ ਚੰਬੇ ਦੀ ਕਲੀ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਘਿਓ, ਸੱਸ ਲੱਗੀ ਅੱਜ ਤੋਂ ਮਾਂ ਮੇਰੀ, ਸਹੁਰਾ ਲੱਗਾ ਪਿਓ। ਇੱਥੇ ਹੀ ਬਸ ਨਹੀਂ, ਉਹ ਤਾਂ ਆਪਣੀ ਸੱਸ ਨੂੰ ਪਾਰਬਤੀ ਤੇ ਸਹੁਰੇ ਨੂੰ ਪਰਮੇਸ਼ਵਰ ਦਾ ਦਰਜਾ ਦੇ ਦਿੰਦਾ ਹੈ। ਸੱਸ ਸੁਣ ਕੇ ਫੁੱਲੀ ਨਹੀਂ ਸਮਾਂਦੀ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਕੇਸਰ, ਸੱਸ ਤਾਂ ਮੇਰੀ ਪਾਰਵਤੀ, ਸਹੁਰਾ ਪਰਮੇਸ਼ਰ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਖੀਰਾ, ਬੇਟੀ ਤੁਹਾਡੀ ਨੂੰ ਇਉਂ ਰੱਖਾਂਗਾ ਜਿਉਂ ਮੁੰਦਰੀ ਵਿੱਚ ਹੀਰਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਤੂਰਮਾ, ਕੁੜੀ ਤੁਹਾਡੀ ਇੰਜ ਰੱਖਾਂਗਾ ਜਿਵੇਂ ਅੱਖਾਂ ਦਾ ਸੂਰਮਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਗਹਿਣਾ, ਬੇਟੀ ਨੂੰ ਸਮਝਾ ਦੇਣਾ ਜੀ, ਆਗਿਆ ਦੇ ਵਿੱਚ ਰਹਿਣਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਫੀਤਾ, ਅਸੀਂ ਸਾਂ ਗਰੀਬ ਆਦਮੀ, ਤੁਸਾਂ ਨੇ ਕੱਜ ਲੀਤਾ। ਸਾਲੀਆਂ, ਸਖੀਆਂ, ਸਹੇਲੀਆਂ ਲਾੜੇ ਨੂੰ ਹੋਰ ਛੰਦ ਸੁਣਾਉਣ ਵਾਸਤੇ ਕਹਿੰਦੀਆਂ ਨੇ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਥਾਲੀ, ਅਗਲਾ ਛੰਦ ਤਾਂ ਸੁਣਾਵਾਂ ਜੇ ਹੱਥ ਬੰਨੇ ਮੇਰੀ ਸਾਲੀ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਖੰਡ, ਚਾਹੁੰਦੇ ਚਾਹੁੰਦੇ ਛੰਦ ਸੁਣਾਵਾਂ, ਸੋਡਾ ਮੂੰਹ ਕਰਦਿਆਂ ਬੰਦ। ਫੇਰ ਲਾੜਾ ਹੌਲੀ ਹੌਲੀ ਸੁਰ ਬਦਲਦਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਸੋਟੀਆਂ, ਉੱਤੋਂ ਉੱਤੋਂ ਤਾਂ ਤੁਸੀਂ ਭੋਲੀਆਂ, ਵਿੱਚੋਂ ਦਿਲ ਦੀਆਂ ਖੋਟੀਆਂ।
ਛੰਦ ਪਰਾਗੇ ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਥਾਲੀਆਂ, ਸੋਨੇ ਦਾ ਮੈਂ ਮਹਿਲ ਚਿਣਾਵਾਂ, ਵਿੱਚ ਬਿਠਾਵਾਂ ਸਾਲੀਆਂ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਬੇਰੀ, ਵੇਖ ਵੇਖ ਕੇ ਥੱਕੀਆਂ ਅੱਖੀਆਂ, ਝੁਮਕਿਆਂ ਵਾਲੀ ਮੇਰੀ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਟਹਿਣਾ, ਦੂਸਰਾ ਛੰਦ ਤਾਂ ਪਾਵਾਂ ਜੇ ਸਹੁਰਾ ਦੇਵੇ ਗਹਿਣਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਗਹਿਣਾ, ਇੱਕ ਨੂੰ ਤਾਂ ਅਸੀਂ ਲੈ ਚੱਲੇ, ਦੂਜਾ ਸਾਕ ਹੋਰ ਲੈਣਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਮਸਾਲਾ, ਅਕਲਾਂ ਵਾਲੀ ਸਾਲੀ ਮੇਰੀ, ਸੋਹਣਾ ਮੇਰਾ ਸਾਲਾ। ਫੇਰ ਉਹ ਉਹਨਾਂ ਦੀਆਂ ਸਖੀਆਂ ਸਹੇਲੀਆਂ ਨੂੰ ਚੁੱਪ ਕਰਾਉਣ ਵਾਸਤੇ ਕਹਿੰਦਾ ਕਿ ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਤੀਰ, ਤੁਸੀਂ ਮੇਰੀਆਂ ਭੈਣਾਂ ਲੱਗੀਆਂ, ਮੈਂ ਹਾਂ ਤੁਹਾਡਾ ਵੀਰ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਤਾਲੇ, ਸਾਲੀਆਂ ਮੈਨੂੰ ਭੋਲੀ ਜਾਪਣ, ਚੁਸਤ ਬੜੇ ਨੇ ਸਾਲੇ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਚੀਰੀ, ਉਹ ਕੁੜੀ ਤਾਂ ਬਾਹਲੀ ਸੋਹਣੀ, ਪਰ ਆਹ ਅੱਖਾਂ ਦੀ ਟੀਰੀ। ਪਰ ਲਾੜਾ ਉਹਨਾਂ ਤੋਂ ਪਿੱਛਾ ਛੁਡਾਉਣ ਬਾਰੇ ਕਹਿੰਦਾ ਕਿ ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਗਹਿਣਾ, ਛੇਤੀ ਛੇਤੀ ਟੋਰੋ ਸਾਨੂੰ, ਹੋਰ ਨਹੀਂ ਹੁਣ ਰਹਿਣਾ। ਪਰ ਸਾਲੀਆਂ ਕਿੱਥੇ ਅਟਕਣ ਵਾਲੀਆਂ ਨੇ ਤੇ ਹੋਰ ਛੰਦ ਸੁਣਾਉਣ ਨੂੰ ਕਹਿੰਦੀਆਂ ਨੇ। ਸਾਲੀਆਂ ਦੰਦਾਂ ਵਿੱਚ ਚੁੰਨੀਆਂ ਲੈ ਕੇ ਹੱਸਦੀਆਂ ਨੇ ਤੇ ਉਹ ਹੁਣ ਇੱਕ ਜੇਤੂ ਦੇ ਰੂਪ ਵਿੱਚ ਆਪਣੇ ਬਾਪੂ ਵੱਲੋਂ ਦਿੱਤੀ ਨਸੀਹਤ ਬਾਰੇ ਛੰਦ ਸੁਣਾਉਂਦਾ ਹੈ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਡੋਲਣਾ, ਬਾਪੂ ਜੀ ਨੇ ਆਖਿਆ ਸੀ ਬਹੁਤਾ ਨਹੀਂ ਬੋਲਣਾ। ਫੇਰ ਲਾੜਾ ਹਾਸਾ ਉਪਜਾਉਣ ਵਾਲਾ ਛੰਦ ਸੁਣਾਉਂਦਾ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਡੋਰੂ, ਸੱਸ ਮੇਰੀ ਬਰੋਟੇ ਚੜ੍ਹ ਗਈ, ਸਹੁਰਾ ਪਾਵੇ ਖੋਰੂ। ਇਸ ਦੇ ਨਾਲ ਹੀ ਉਹ ਆਪਣੇ ਵੱਲੋਂ ਸੁਣਾਏ ਚੁਰਚਰੇ ਛੰਦ ਬਦਲੇ ਆਪਣੀਆਂ ਸਾਲੀਆਂ ਪਾਸੋਂ ਭਲਾ ਮਾਨਸ ਲਾੜਾ ਬਣ ਕੇ ਖਿਮਾ ਜਾਚਨਾ ਕਰਦਾ ਹੈ। ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਦਾਤ, ਵੱਧ ਘੱਟ ਬੋਲਿਆ ਦਿਲ ਨਾ ਲਾਉਣਾ, ਭੁੱਲ ਚੁੱਕ ਕਰਨੀ ਮੁਆਫ। ਅਜੇ ਵੀ ਸਾਲੀਆਂ ਤੇ ਸਹੇਲੀਆਂ ਦਾ ਛੰਦ ਸੁਣਨ ਤੋਂ ਮਨ ਨਹੀਂ ਭਰਦਾ।
ਛੰਦ ਸੁਣਨ ਤੋਂ ਬਾਅਦ ਲਾੜੇ ਪਾਸੋਂ ਬੁਝਾਰਤਾਂ ਬੁੱਝਣ ਲਈ ਬੁਝਾਰਤਾਂ ਦਾ ਸੰਵਾਦ ਰਚਾਇਆ ਜਾਂਦਾ ਹੈ। ਕੋਈ ਆਪਣੇ ਆਪ ਨੂੰ ਬੁੱਧੀਮਾਨ ਅਖਵਾਉਣ ਵਾਲੀ ਸਾਲੀ ਲਾੜੇ ਦੀ ਅਕਲ ਪਰਖਣ ਲਈ ਉਸ ਪਾਸੋਂ ਬੁਝਾਰਤਾਂ ਪੁੱਛਦੀ ਹੈ। ਨੌ ਕੂਏ 10 ਪਤਾਸੇ, ਪਾਣੀ ਘੁੰਮਣ ਘੇਰ, ਜੇ ਤੂੰ ਏਡਾ ਚਤਰ ਐਂ, ਪਾਣੀ ਦੱਸ ਦੇ ਕਿੰਨੇ ਸੇਰ। ਚਤੁਰ ਲਾੜਾ ਝੱਟ ਬੁਝਾਰਤ ਬੁੱਝ ਕੇ ਉੱਤਰ ਮੋੜਦਾ ਹੈ। ਨੌ ਕੂਏ 10 ਪਤਾਸੇ, ਪਾਣੀ ਘੁੰਮਣ ਘੇਰ, ਜਿੰਨੇ ਪਿੱਪਲ ਦੇ ਪੱਤੇ ਨੇ ਪਾਣੀ ਓਨੇ ਸੇਰ। ਕਮਾਲ ਦੀ ਹਾਜ਼ਰ ਜਵਾਬੀ ਹੈ, ਗਿਣੀ ਜਾਓ ਪਿੱਪਲ ਦੇ ਪੱਤੇ। ਅੱਗੇ ਸਾਲੀ ਕਿਹੜਾ ਘੱਟ ਬੁੱਧੀਮਾਨ ਹੈ, ਉਹ ਇੱਕ ਹੋਰ ਬੁਝਾਰਤ ਪਾਉਂਦੀ ਹੈ। ਕੌਣ ਪਿੰਡ ਕੌਣ ਚੌਧਰੀ, ਕੌਣ ਹੈ ਵਿੱਚ ਦਲਾਲ, ਕੌਣ ਸੁਗੰਧੀ ਦੇ ਰਿਹਾ, ਕੌਣ ਪਰਖਦਾ ਲਾਲ। ਇਸ ਬੁਝਾਰਤ ਦਾ ਉੱਤਰ ਬੁੱਝ ਕੇ ਸੂਝਵਾਨ ਲਾੜਾ ਨਖਰੋ ਸਾਲੀ ਨੂੰ ਨਿਰ ਉੱਤਰ ਕਰ ਦਿੰਦਾ ਹੈ। ਦੇ ਪਿੰਡ ਦਿਲ ਚੌਧਰੀ, ਜੀਭ ਵਿੱਚ ਦਲਾਲ, ਨੱਕ ਸੁਗੰਧੀ ਦੇ ਰਿਹਾ, ਨੈਣ ਪਰਖਦੇ ਲਾਲ। ਛੰਦ ਸੁਣਨ ਦੀ ਰਸਮ ਮਗਰੋਂ ਲਾੜੇ ਦੀ ਸੱਸ ਉਸ ਦਾ ਮੂੰਹ ਸੁੱਚਾ ਕਰਨ ਦੀ ਰਸਮ ਕਰਦੀ ਹੈ। ਉਹ ਥਾਲੀ ਵਿੱਚ ਲੱਡੂ ਰੱਖ ਕੇ ਲਾੜੇ ਦੇ ਮੂੰਹ ਵਿੱਚ ਲੱਡੂਆਂ ਦਾ ਭੋਰਾ ਪਾਉਂਦੀ ਹੈ ਅਤੇ ਮਗਰੋਂ ਉਸਨੂੰ ਦੁੱਧ ਦਾ ਗਿਲਾਸ ਪੀਣ ਲਈ ਦਿੱਤਾ ਜਾਂਦਾ ਹੈ। ਲਾੜੇ ਦੀਆਂ ਚਾਚੀਆਂ, ਤਾਈਆਂ ਅਤੇ ਮਾਸੀਆਂ ਆਦਿ ਵੀ ਇਹ ਸ਼ਗਨ ਕਰਦੀਆਂ ਹਨ। ਇਹਨਾਂ ਸ਼ਗਨਾਂ ਤੋਂ ਮਗਰੋਂ ਲਾੜਾ ਸਾਲੀਆਂ ਤੋਂ ਪੱਲਾ ਛੁਡਾ ਕੇ ਖੁਸ਼ੀ-ਖੁਸ਼ੀ ਸਰਬਾਲੇ ਸਮੇਤ ਉੱਥੋਂ ਜੰਝ ਘਰ ਚਲਾ ਜਾਂਦਾ ਹੈ। ਇਸ ਤਰ੍ਹਾਂ ਛੰਦਾਂ ਵਿੱਚ ਲਾੜੇ ਦੇ ਸੱਸ, ਸਹੁਰੇ, ਲਾੜੀ, ਸਾਲੀਆਂ ਅਤੇ ਸਹੇਲੀਆਂ ਨਾਲ ਮਿੱਠੀਆਂ ਮਿੱਠੀਆਂ ਨੋਕ ਝੋਂਕਾਂ ਦਾ ਜ਼ਿਕਰ ਹੁੰਦਾ ਹੈ। ਛੰਦ ਪਰਾਗੇ ਆਈਏ ਜਾਈਏ ਘੜੀ ਘੜਾਈ ਪਹਿਲੀ ਤੁਕ ਬੋਲ ਕੇ ਦੂਜੀ ਤੁਕ ਨਾਲ ਛੰਦ ਮੁਕੰਮਲ ਹੋ ਜਾਂਦਾ ਹੈ। ਇਸ ਤਰ੍ਹਾਂ ਲਾੜਾ ਛੰਦਾਂ ਦੀ ਸਮਾਪਤੀ ਕਰਕੇ ਉੱਥੋਂ ਵਿਦਾ ਲੈਂਦਾ ਹੈ। ਵੇਖਣ ਵਿੱਚ ਆਇਆ ਹੈ ਕਿ ਹੁਣ ਛੰਦ ਸੁਣਨ ਦਾ ਰਿਵਾਜ਼ ਘਟਦਾ ਜਾ ਰਿਹਾ। ਕਿਤੇ ਕਿਤੇ ਪਿੰਡਾਂ ਵਿੱਚ ਇਹ ਛੰਦ ਸੁਣਨ ਦੀ ਰਸਮ ਬਾਕੀ ਰਹਿ ਗਈ ਹੈ। ਆਧੁਨਿਕ ਜੀਵਨ ਸ਼ੈਲੀ ਵਿੱਚ ਕਈ ਰਸਮਾਂ ਅਲੋਪ ਹੋ ਰਹੀਆਂ ਹਨ। ਸੱਭਿਆਚਾਰਕ ਪਰਿਵਰਤਨ ਕਾਰਨ ਵਿਆਹ ਸ਼ਾਦੀ ਦੇ ਸਮੇਂ ਰੀਤੀ ਰਿਵਾਜ਼ਾਂ ਦੇ ਵਿੱਚ ਤਬਦੀਲੀ ਆਉਣੀ ਸੁਭਾਵਿਕ ਹੈ, ਪਰ ਸਾਨੂੰ ਇਸ ਵਡਮੁੱਲੇ ਖਜ਼ਾਨੇ ਨੂੰ ਸਾਂਭ ਕੇ ਰੱਖਣਾ ਬਹੁਤ ਜ਼ਰੂਰੀ ਹੈ। ਵੀਡੀਓ ਪਸੰਦ ਆਏ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਹੱਸਦੇ ਰਹੋ, ਵਸਦੇ ਰਹੋ, ਮੁਸਕਰਾਉਂਦੇ ਰਹੋ।